ਸਤਿ ਸ਼੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਇੱਥੇ ਸਾਰਿਆਂ ਦਾ ਤੁਹਾਡਾ ਸਵਾਗਤ ਹੈ ਮੇਰੇ ਪੰਜਾਬੀ YouTube channel ਤੇ। ਤੇ ਲਓ ਜੀ, ਸਵੇਰ ਦਾ ਸਮਾਂ ਹੈਗਾ ਤੇ ਆਪਾਂ ਅੱਜ ਬਣਾਉਣ ਲੱਗੇ ਹੈਗੇ ਆ ਮਿਕਸ ਰੋਟੀਆਂ, ਮਿੱਸੀਆਂ ਰੋਟੀਆਂ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ, ਹਨਾ। ਉਹਦੇ ਲਈ ਮੈਂ ਕੀ ਕੀਤਾ ਹੈਗਾ, ਇੱਕ ਪਿਆਜ਼ ਕੱਟੇ, ਇੱਕ ਹਰੀ ਮਿਰਚ ਕੱਟ ਲਈ ਹੈਗੀ ਆ, ਥੋੜ੍ਹਾ ਜਿਹਾ ਧਨੀਆ ਲਿਆ ਤੇ ਅਦਰਕ ਨੂੰ ਮੈਂ ਕੱਦੂਕਸ ਕਰ ਰਹੀ ਹਾਂ, ਹਨਾ। ਇਹ ਸਾਰੀਆਂ ਚੀਜ਼ਾਂ ਆਪਾਂ ਇਕੱਠੀਆਂ ਕਰ ਲਈਆਂ ਤੇ ਦਾਲ ਆਪਣੀ ਬਣੀ ਹੋਈ ਸੀਗੀ। ਜਿਵੇਂ ਆਪਣੇ ਕੋਲੇ ਦਾਲ ਬਚ ਜਾਂਦੀ ਹੈ, ਹਨਾ, ਜਾਂ ਕੋਈ ਵੀ ਸਬਜ਼ੀ ਵੀ ਬਚ ਜਾਂਦੀ ਹੈ ਤੇ ਉਹਨੂੰ ਮੈਸ਼ ਕਰਕੇ, ਹਨਾ, ਆਪਾਂ ਆਟੇ 'ਚ ਗੁੰਨ ਕੇ ਉਹਨੂੰ ਸਬਜ਼ੀ ਨੂੰ ਤੇ ਆਪਾਂ ਬਣਾ ਲੈਣੇ ਹੈਗੇ ਆ ਮਿੱਸੀਆਂ ਰੋਟੀਆਂ। ਤੇ ਇਹਦੇ ਲਈ ਮੈਂ ਕੀ ਲਿੱਤਾ ਹੈਗਾ, ਮੈਂ ਥੋੜ੍ਹਾ ਜਿਹਾ ਲਿਆ ਹੈਗਾ ਕਣਕ ਦਾ ਆਟਾ ਤੇ ਮੇਰੇ ਕੋਲ ਇੱਕ ਬਾਉਲ ਦਾਲ ਸੀਗੀ, ਮੂੰਗੀ ਮਸਰੀ ਦੀ ਦਾਲ ਸੀਗੀ ਅੱਜ ਇਹ ਮੇਰੇ ਕੋਲੇ। ਇਹ ਕਣਕ ਦਾ ਆਟਾ ਤੇ ਇੱਕ ਮੁੱਠੀ ਮੈਂ ਲੈ ਲਿਆ ਹੈਗਾ ਮੱਕੀ ਦਾ ਆਟਾ, ਠੀਕ ਹੈ। ਇੱਕ ਮੈਂ ਵਿੱਚ ਕੀਤਾ ਹੈਗਾ ਬੇਸਨ ਐਡ। ਇਹ ਤਿੰਨੇ ਚੀਜ਼ਾਂ ਦੇ ਨਾਲ ਆਟਾ ਵੀ ਬੜਾ ਸੌਫਟ ਜਿਹਾ ਬਣ ਜਾਊਗਾ ਤੇ ਖਾਣ 'ਚ ਵੀ ਇੰਨੀਆਂ ਜ਼ਿਆਦਾ ਟੇਸਟੀ ਬਣ ਜਾਣਗੀਆਂ, ਹਨਾ। ਤੇ ਹੋਰ ਆਪਾਂ ਇਹਦੇ ਵਿੱਚ ਐਡ ਕਰ ਲਿਆ ਹੈਗਾ ਜਿੰਨਾ ਕੁ ਆਪਣੇ ਕੋਲ ਆਟਾ ਵਗੈਰਾ ਹੈਗਾ, ਹਨਾ, ਵੀ ਉਹਦੇ 'ਚ ਜੋ ਵੀ ਆਪਾਂ ਪਹਿਲਾਂ ਤਾਂ ਕੱਟਿਆ ਹੋਇਆ ਸੀ ਸਮਾਨ, ਪਹਿਲਾਂ ਤਾਂ ਉਹ ਮਿਕਸ ਕਰ ਲਿਆ, ਫਿਰ ਆਪਾਂ ਆਟੇ ਦੇ ਹਿਸਾਬ ਨਾਲ ਨਮਕ ਮਿਰਚ ਹੋਰ ਐਡ ਕਰ ਲਿਆ। ਨਮਕ ਮਿਰਚ ਹਲਦੀ ਤਾਂ ਆਪਸ਼ਨਲ ਹੈ, ਜੇ ਤੁਸੀਂ ਪਾਉਣੀ ਚਾਹੁੰਦੇ ਤਾਂ ਪਾ ਸਕਦੇ ਆ। ਵੈਸੇ ਵੀ ਆਪਾਂ ਮੱਕੀ ਤੇ ਉਹ ਪਾ ਲਿਆ ਹੈਗਾ ਵੇਸਣ, ਉਹਦੇ ਨਾਲ ਵੀ ਯੈਲੋਇਸ਼ ਕਲਰ ਜ਼ਿਆਦਾ ਆ ਜਾਊਗਾ, ਹਨਾ। ਤੇ ਇਸ ਤੋਂ ਬਾਅਦ ਫਿਰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਜਿਹੜਾ ਦਾਲ ਨੂੰ ਵਿੱਚ ਮਿਕਸ ਕਰੀ ਜਾਵਾਂਗੇ ਆਟੇ ਦੇ। ਤੇ ਪਾਣੀ ਦੀ ਜ਼ਰੂਰਤ ਨਹੀਂ ਹੈਗੀ, ਜੇ ਆਪਣੇ ਕੋਲ ਦਾਲ ਥੋੜ੍ਹੀ ਆ ਤਾਂ ਆਪਾਂ ਪਾਣੀ ਲੈ ਸਕਦੇ ਹਾਂ, ਨਹੀਂ ਤਾਂ ਆਪਾਂ ਇਹਨੂੰ ਦਾਲ ਦੇ ਨਾਲ ਹੀ ਗੁੰਨ ਲਾਂਗੇ ਹੌਲੀ ਹੌਲੀ, ਹੈ ਨਾ, ਥੋੜ੍ਹੀ ਥੋੜ੍ਹੀ ਪਾ ਕੇ ਥੋੜ੍ਹਾ ਥੋੜ੍ਹਾ ਗੁੰਨੀ ਜਾਵਾਂਗੇ, ਜਿੰਨੇ ਹਿਸਾਬ ਨਾਲ ਆਪਾਂ ਪਤਲਾ ਜਾਂ ਕਰੜਾ ਰੱਖਣਾ ਹੈਗਾ। ਕਈ ਬੜੇ ਸਖਤ ਜਿਹੇ ਆਟੇ ਦੀਆਂ ਰੋਟੀਆਂ ਲਾ ਲੈਂਦੇ ਹੈਗੇ ਤੇ ਪਰ ਕਈ ਵਾਰੀ ਮੇਰੇ ਤੋਂ ਤਾਂ ਨਹੀਂ ਲਹਿੰਦੀਆਂ ਹੈਗੀਆਂ ਸਖਤ ਆਟੇ ਨਾਲ। ਮੈਂ ਥੋੜ੍ਹਾ ਜਿਹਾ ਨਾ ਤਾਂ ਮੇਰੇ ਤੋਂ ਬਾਹਲੇ ਢਿੱਲੇ ਨਾਲ ਲਹਿੰਦੀਆਂ ਹੈਗੀਆਂ, ਮਤਲਬ ਮੀਡੀਅਮ ਜਿਹਾ ਰੱਖਦੇ ਆ। ਤੇ ਮੇਰੀ ਮੰਮੀ ਬਹੁਤ ਢਿੱਲੇ ਆਟੇ ਨਾਲ ਰੋਟੀਆਂ ਲਾ ਲੈਂਦੇ ਸੀਗੇ, ਉਹਨਾਂ ਨੂੰ ਐਂ ਲੱਗਦਾ ਸੀ ਵੀ ਜ਼ਿਆਦਾ ਢਿੱਲੇ ਨਾਲ ਹੀ ਪੋਲੀ ਜਿਹੀ ਰੋਟੀ ਬਣਦੀ ਆ, ਹਨਾ। ਆਪਦਾ ਆਪਦਾ ਨਾ ਹੱਥ ਹੁੰਦਾ ਹੈਗਾ, ਹਨਾ, ਵੀ ਕਈ ਵਾਰੀ ਆਪਾਂ ਨੂੰ ਐਂ ਲੱਗਦਾ ਵੀ ਹਾਏ ਜ਼ਿਆਦਾ ਹਾਰਡ ਹੋ ਜਾਂਦੀ ਹੈ ਨਾ, ਮੈਥੋਂ ਹਾਰਡ ਆਟੇ ਨਾਲ ਨਹੀਂ ਗੁੰਨੀ ਜਾਂਦੀ, ਕਈ ਜ਼ਿਆਦਾ ਹਾਰਡ ਨਾਲ ਗੁੰਨ ਲੈਂਦੇ ਆ, ਹਨਾ, ਮਤਲਬ ਪਕਾ ਲੈਂਦੇ ਹੈਗੇ ਆ ਹਾਰਡ ਆਟੇ ਗੁੰਨੇ ਨਾਲ, ਤੇ ਮੈਂ ਮੀਡੀਅਮ ਜਿਹਾ ਰੱਖਦੀ ਹੈਗੀ ਆ। ਤੇ ਲਓ ਜੀ, ਆਪਾਂ ਹੌਲੀ ਹੌਲੀ ਸਾਰੀ ਜਿਹੜੀ ਦਾਲ ਫਿਨਿਸ਼ ਕਰ ਲਈ ਥੋੜ੍ਹੇ ਥੋੜ੍ਹੇ ਆਟੇ 'ਚ ਮਿਕਸ ਕਰਕੇ, ਹਨਾ। ਤੇ ਜਦੋਂ ਆਪਾਂ ਸਾਰਾ ਕੁਛ ਵਿੱਚ ਮਿਕਸ ਕੀਤਾ ਹੁੰਦਾ, ਤੁਸੀਂ ਕੋਈ ਵੀ ਹੋਰ ਮਸਾਲਾ ਵੀ ਐਡ ਕਰ ਸਕਦੇ ਹੋ, ਜਿਵੇਂ ਜੀਰਾ ਵਗੈਰਾ ਹੁੰਦਾ ਹੈ ਨਾ, ਖੜਵੇਂ ਮਸਾਲੇ ਹੁੰਦੇ ਆ ਜਿਵੇਂ, ਉਹ ਵੀ ਵਿੱਚ ਪਾ ਸਕਦੇ ਹੈਗੇ ਆ ਆਪਦੇ ਟੇਸਟ ਦੇ ਹਿਸਾਬ ਨਾਲ। ਮੈਂ ਸੋਚਿਆ ਵੀ ਚਲੋ ਦਾਲ ਦੇ ਵਿੱਚ ਹੀ ਪਹਿਲਾਂ ਆਪਣੇ ਪਾਏ ਹੁੰਦੇ ਆ ਸਾਰਾ ਕੁਛ, ਤੇ ਇਸ ਕਰਕੇ ਥੋੜ੍ਹਾ ਘੱਟ ਕੀਤਾ ਸੀਗਾ। ਤੇ ਇੱਥੇ ਆਪਾਂ ਸਾਰਾ ਆਟਾ ਜਿਹੜਾ ਹੌਲੀ ਹੌਲੀ ਗੁੰਨ ਲਿਆ ਹੈਗਾ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹੀ ਜਿਹੀ ਮੁੱਕੀ ਦੇ ਕੇ, ਹਨਾ, ਇਹਨੂੰ ਕਸਾ ਕੇ ਤੇ ਇਹਦੇ ਤੇ ਘਿਓ ਲਾ ਕੇ ਰੈਸਟ ਲਈ ਛੱਡਤਾ ਥੋੜ੍ਹਾ ਜਿਹਾ। ਪੂਰੀ ਫਿਨਿਸ਼ਿੰਗ ਨਹੀਂ ਕੀਤੀ ਹੈਗੀ ਰੈਸਟ ਲਈ, ਜਦੋਂ ਆਪਾਂ ਥੋੜ੍ਹਾ ਜਿਹਾ ਛੱਡ ਦਿੰਦੇ ਹਾਂ। ਮੈਂ ਵੈਸੇ ਆਮ ਨੋਰਮਲ ਵੀ ਡੇਲੀ ਗੁੰਨਦੇ ਆ ਨਾ, ਥੋੜ੍ਹਾ ਕੁ ਟਾਈਮ ਉਹਨੂੰ ਰੈਸਟ ਲਈ ਛੱਡ ਦਿੰਦੀ ਹੈਗੀ ਆ। ਇਕੱਠਾ ਜਿਹਾ ਕਰ ਲਿਆ ਜਿਵੇਂ ਆਪਾਂ ਆਟਾ, ਥੋੜ੍ਹੀ ਜਿਹੀ ਮੁੱਕੀ ਦੇ ਲਈ, ਉਹਨੂੰ ਰੈਸਟ ਲਈ ਛੱਡਤਾ। ਤੇ ਲਓ ਇੱਥੇ ਆਪਾਂ ਆ ਗਏ ਹੈਗੇ ਆ ਨਹਾ ਧੋ ਕੇ, ਹੁਣ ਆਪਾਂ ਬਣਾਉਣ ਲੱਗੇ ਆ ਪਰੌਂਠੇ। ਤੇ ਹੁਣ ਆਪਾਂ ਦੇਖਦੇ ਹਾਂ, ਆਪਾਂ ਆਟਾ ਜੋ ਛੱਡਿਆ ਸੀ ਰੈਸਟ ਵਾਸਤੇ, ਹਨਾ, ਉਹਨੂੰ ਫਿਰ ਮੁੱਕੀ ਦਿੰਨੇ ਹੈਗੇ ਆ। ਹੁਣ ਇਹਨੂੰ ਬਸ ਇੱਕ ਹਲਕੀ ਜਿਹੀ ਮੁੱਕੀ ਦੇਣੀ ਪਊਗੀ ਤੇ ਐਨ ਇਹ ਪੂਰਾ ਸੁਪੀਰੀਅਰ ਜਾਂ ਮਲਾਈ ਜਿਹੀ ਵਰਗਾ ਹੋ ਜਾਊਗਾ, ਹਨਾ, ਬੜਾ ਸੌਫਟ ਸੌਫਟ ਜਿਹਾ।
ਤੇ ਲਓ ਜੀ, ਹੁਣ ਆਪਾਂ ਸ਼ੁਰੂ ਕਰਦੇ ਹੈਗੇ ਪਰੌਂਠੇ, ਤੇ ਟਾਈਮ ਵੀ ਕਾਫੀ ਹੋ ਚੁੱਕਾ ਹੈਗਾ, ਹਨਾ। ਸ਼ਰਮਾ ਜੀ ਮੈਨੂੰ ਕਹਿ ਰਹੇ ਆ ਵੀ ਤਿੰਨ ਵਾਰੀ ਪੁੱਛ ਹੀ ਚੁੱਕੀ ਹੈਗੀ ਹੈ ਵੀ ਰੋਟੀ ਲਿਆਵਾਂ, ਰੋਟੀ ਬਣਾਵਾਂ ਬਣਾਵਾਂ, ਹਨਾ। ਤੇ ਉਹ ਐਵੇਂ ਹੁੰਦਾ ਹੈਗਾ ਵੀ ਚਲੋ ਸਾਰੇ ਕੰਮ ਕਰ ਲਈਏ, ਆਹ ਵੀ ਕਰ ਲਈ, ਆਹ ਵੀ ਕਰ ਲਈ। ਅੱਗੇ ਤਾਂ ਮੈਂ ਪਾਠ ਵੀ ਕਰ ਲੈਂਦੀ ਹਾਂ, ਅੱਜ ਕਿਸੇ ਵਜ੍ਹਾ ਕਰਕੇ ਵੀ ਮੈਥੋਂ ਪਾਠ ਨਹੀਂ ਹੋਇਆ, ਨਹੀਂ ਤਾਂ ਮੈਂ ਪਾਠ ਕਰਕੇ ਨਹਾ ਕੇ, ਨਹਾਉਣ ਤੋਂ ਬਾਅਦ ਪਾਠ ਕਰਕੇ ਇਸ ਤੋਂ ਬਾਅਦ ਹੀ ਰੋਟੀ ਬਣਾਉਣੀ ਹੈ ਦੁਪਹਿਰ ਦੀ, ਕਿਉਂਕਿ ਸਵੇਰੇ ਬੱਚਿਆਂ ਦੇ ਤਾਂ ਟਿਫਨ ਚਲੇ ਹੀ ਜਾਂਦੇ ਹੈਗੇ ਆ, ਹਨਾ। ਬੱਚੇ ਚਲੇ ਜਾਂਦੇ ਆ, ਮੰਮੀ ਚਲੀ ਜਾਂਦੀ ਹੈ, ਦੀਦੀ ਚਲੇ ਜਾਂਦੇ ਆ, ਸਾਰੇ ਚਲੇ ਜਾਂਦੇ ਹੈਗੇ ਆ। ਤੇ ਅੱਜ ਧੁੰਦ ਨਾ ਅਚਾਨਕ ਹੀ ਜ਼ਿਆਦਾ ਪੈ ਗਈ ਦੁਬਾਰਾ ਫੇਰ, ਹਨਾ, ਧੁੱਪਾਂ ਤੋਂ ਬਾਅਦ। ਤੇ ਇਹ ਘਰੇ ਸੀਗੇ, ਜਿੱਦੇ ਠੰਡ ਹੁੰਦੀ ਹੈ ਬਿਮਾਰ ਕਰਕੇ, ਹਨਾ, ਉੱਦੇ ਫਿਰ ਜਾਂਦੇ ਨਹੀਂ ਹੈਗੇ ਵੀ ਜ਼ਿਆਦਾ ਠੰਡ ਲੱਗਦੀ ਹੈਗੀ ਇਹਨਾਂ ਨੂੰ, ਫਿਰ ਉੱਦਣ ਦੀ ਛੁੱਟੀ ਕੀਤੀ ਹੁੰਦੀ ਹੈ ਇਹਨਾਂ ਦੀ। ਤੇ ਅੱਜ ਇਹ ਘਰੇ ਸੀ, ਇਸ ਕਰਕੇ ਮੈਂ ਥੋੜ੍ਹਾ ਜਿਹਾ ਹੋਰ ਵੀ ਅਵੇਸਲੀ ਹੋ ਗਈ ਤੇ ਲੇਟ ਹੋ ਗਈ ਸੀ। ਲਓ ਜੀ, ਇੱਥੇ ਹੁਣ ਆਪਾਂ ਜਿਹੜੀ ਪਰੌਂਠੀ ਹੈ ਜਿਹੜੀ ਬਣਾ ਲਈ ਹੈਗੀ ਆ। ਹਾਰਦਿਕ ਨੂੰ ਟ੍ਰਾਇੰਗਲ ਵਾਲੀ ਪਰੌਂਠੀ ਬੜੀ ਅੱਛੀ ਲੱਗਦੀ ਹੁੰਦੀ ਹੈ, ਮੰਮਾ ਮੈਨੂੰ ਟ੍ਰਾਇੰਗਲ ਵਾਲੀ ਪਰੌਂਠੀ ਬਣਾ ਕੇ ਦਿਓ, ਹਨਾ। ਤੇ ਪਹਿਲਾਂ ਅਸੀਂ ਵੀ ਬਚਪਨ 'ਚ ਟ੍ਰਾਇੰਗਲ ਵਾਲੀ ਪਰੌਂਠੀ ਖਾ ਲੈਂਦੇ ਸੀਗੇ। ਜਿੱਦੇ ਵੀ ਹੁਣ ਦਾਲ ਬਣਾਈ ਹੁੰਦੀ ਹੈ, ਤਕਰੀਬਨ ਮੈਂ ਮਿੱਸਾ ਜਿਹਾ ਆਟਾ ਬਣਾ ਹੀ ਦਿੰਦੀ ਹੁੰਦੀ ਹਾਂ ਵੀ ਜਿੰਨਾ ਚਿਰ ਸਰਦੀ ਆ ਉਨਾ ਚਿਰ ਤਾਂ ਇਹ ਚੀਜ਼ਾਂ ਵਧੀਆ ਲੱਗਦੀਆਂ ਹੈਗੀਆਂ, ਹਨਾ, ਠੰਡ ਦੇ ਵਿੱਚ। ਲਓ ਜੀ, ਆਪਣੀ ਪਰੌਂਠੀ ਹੋ ਗਈ ਹੈਗੀ ਹੈ ਰੈਡੀ, ਤੇ ਇਹ ਥੋੜ੍ਹਾ ਜਿਹਾ ਜ਼ਿਆਦਾ ਸੇਕ ਲੈਂਦੀ ਹੈਗੀ ਹੈ ਨਾ, ਤਾਂ ਆਪਾਂ ਦੋਨੇ ਪਾਸਿਆਂ ਤੋਂ ਚੋਪੜਤੀ ਹੈਗੀ ਦੇਸੀ ਘਿਓ ਦੇ ਨਾਲ ਇਹਨੂੰ, ਤੇ ਚੰਗੀ ਤਰ੍ਹਾਂ ਘਿਓ ਲਗਾ ਦਿੱਤਾ ਹੈਗਾ। ਤੇ ਹੁਣ ਆਪਾਂ ਸਰਵ ਕਰਦੇ ਹੈਗੇ ਆ ਗਰਮ ਗਰਮ। ਸ਼ਰਮਾ ਜੀ ਕਦੋਂ ਦੀ ਆਵਾਜ਼ਾਂ ਮਾਰੀ ਜਾਂਦੇ ਸੀਗੇ, ਭੁੱਖ ਲੱਗੀ ਹੈ, ਰੋਟੀ ਲੈ ਕੇ ਆਓ। ਤੇ ਉਹ ਬੈਠੇ, ਇਹਨੂੰ ਆਪਾਂ ਦਹੀਂ ਦੇ ਨਾਲ ਵੀ ਲੈ ਸਕਦੇ ਹੈਗੇ ਆ, ਹਨਾ, ਤੇ ਆਪਾਂ ਚਾਹ ਵਗੈਰਾ ਦੇ ਨਾਲ ਵੀ ਪਰੌਂਠੀਆਂ ਲੈ ਸਕਦੇ ਹੈਗੇ, ਉਹ ਆਪਣੀ ਮਰਜ਼ੀ ਹੁੰਦੀ ਹੈਗੀ। ਤੇ ਆਪਾਂ ਹੁਣ ਦਹੀਂ ਦੀ ਆਦਤ ਪਈ ਹੁੰਦੀ ਹੈਗੀ ਆਪਾਂ ਨੂੰ ਪਰੌਂਠੇ ਖਾਣਾ, ਹਨਾ। ਇਹ ਬੈਠੇ ਸੀਗੇ ਇੱਥੇ ਫਿਲਮ ਦੇਖਦੇ ਸੀਗੇ। ਵੈਸੇ ਨੈਚੁਰਲੀ ਗੱਲ ਹੈ, ਇਹ ਅੱਗੇ ਨਾ ਟੇਬਲ 'ਤੇ ਰੱਖ ਕੇ ਰੋਟੀ ਖਾਂਦੇ ਆ, ਤੇ ਜਿੱਦੇ ਮੈਂ ਧੋਤੀ ਹੋਈ ਬੈੱਡ ਸ਼ੀਟ ਵਿਛਾ ਦਿਆਂ ਨਾ ਸਵੇਰੇ, ਉੱਦਣ ਹੀ ਇਹ ਜਾਂ ਤਾਂ ਘਰੇ ਹੁੰਦੇ ਆ ਜਾਂ ਇਹ ਫਿਲਮ ਵਗੈਰਾ ਦੇਖਦੇ ਹੁੰਦੇ ਆ, ਤੇ ਉੱਦਣ ਹੀ ਮੈਨੂੰ ਇਹਨਾਂ ਨੂੰ ਬੈੱਡ 'ਤੇ ਹੀ ਫੜਾਉਣੀ ਪੈਂਦੀ ਹੈਗੀ ਹੈ। ਤੇ ਮੈਨੂੰ ਇਹ ਹੁੰਦਾ ਵੀ ਕੋਈ ਦਾਗ ਨਾ ਲੱਗ ਜਾਵੇ, ਹਨਾ, ਜਿਵੇਂ ਇਹਨਾਂ ਦੇ ਹੱਥ ਦੀ ਦਿੱਕਤ ਹੈ ਵੀ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੈ ਨਾ। ਤੇ ਲਓ ਜੀ, ਇੱਥੇ ਆਪਾਂ ਰੋਟੀ ਪਾਣੀ ਦਾ ਕਰ ਲਿਆ ਸੀ ਕੰਮ ਖਤਮ, ਤੇ ਸਿਲੰਡਰਾਂ ਵਾਲੇ ਵੀਰ ਆਏ ਸੀ ਆਪਾਂ ਨੂੰ ਸਿਲੰਡਰ ਦੇਣ ਵਾਸਤੇ, ਹਨਾ। ਤੇ ਉਹਨਾਂ ਦੇ ਪੈਰ ਐਡੇ ਗੰਦੇ ਸੀ ਨਾ, ਮੈਂ ਪਹਿਲਾਂ ਸਫਾਈਆਂ ਕੀਤੀਆਂ ਸੀਗੀਆਂ ਤੇ ਉਹਨਾਂ ਤੋਂ ਪੈੜਾਂ ਲੱਗ ਗਈਆਂ, ਕਿਉਂਕਿ ਗਲੀ ਬਹੁਤ ਗੰਦੀਆਂ ਹੁੰਦੀਆਂ ਨਾ ਗਲੀਆਂ, ਤੇ ਉਹਦੇ ਨਾਲ ਉਹਨਾਂ ਦੀਆਂ ਪੈੜਾਂ ਪੂੜਾਂ ਲੱਗ ਗਈਆਂ। ਤੇ ਵਾਈਟ ਟਾਈਲਾਂ ਦੇ ਤਾਂ ਇੰਨੀਆਂ ਭੈੜੀਆਂ ਲੱਗਦੀਆਂ ਨਾ ਬਈ, ਬਹੁਤ ਦਿੱਕਤ ਹੁੰਦੀ ਹੈ ਵੀ ਪੈੜਾਂ ਉਵੇਂ ਹੀ ਚਮਕਦੀਆਂ ਹੈਗੀਆਂ। ਇਹਦਾ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਹੀ ਹੁੰਦੀ ਹੈ। ਮੈਂ ਤਾਂ ਕਹਿੰਦੀ ਹੁੰਦੀ ਹਾਂ ਵੀ ਜਦੋਂ ਨਵਾਂ ਘਰ ਲਿੱਤਾ ਹਨਾ, ਵਾਈਟ ਟਾਈਲਾਂ ਉੱਥੇ ਹੋਣ ਹੀ ਨਾ, ਤੇ ਵਾਈਟ ਆਪਾਂ ਲਵਾਈਏ ਹੀ ਨਾ, ਵੀ ਰੰਗ ਬਰੰਗੀਆਂ ਜਿਹੀਆਂ ਲਵਾ ਲਈਏ, ਹਨਾ। ਤੇ ਨਹੀਂ ਤਾਂ ਫਿਰ ਇਹ ਨਾ ਬਹੁਤ ਜ਼ਿਆਦਾ ਦਿਖਦੀਆਂ ਹੀ ਰਹਿੰਦੀਆਂ ਬਾਰ-ਬਾਰ, ਆਪਣੇ ਹੱਥ 'ਚ ਨਾ ਵਾਈਪਰ ਝਾੜੂ ਹੀ ਰਹਿੰਦਾ ਹੈਗਾ ਸਾਰਾ ਦਿਨ। ਪਾਣੀ ਦਾ ਵੀ ਦਾਗ ਪੈ ਗਿਆ ਨਾ, ਉਹ ਵੀ ਡੁੱਲ ਗਿਆ ਨਾ, ਮਤਲਬ ਉਹ ਵੀ ਦਾਗ 'ਚ ਹੀ ਬਦਲ ਜਾਂਦਾ ਹੈਗਾ, ਹਨਾ। ਤੇ ਕਿਹਦੇ ਕਿਹਦੇ ਲੱਗੀਆਂ ਹੈਗੀਆਂ ਵਾਈਟ ਟਾਈਲਾਂ ਤੇ ਕਿਹਨੂੰ ਕਿਹਨੂੰ ਇਹ ਦਿੱਕਤ ਹੈਗੀ ਆ, ਹਨਾ, ਤੇ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ। ਤੇ ਹੁਣ ਮੈਂ ਨਾ ਸਾਰੇ ਕਿਤੇ ਪਹਿਲਾਂ ਸਫਾਈਆਂ ਕਰਤੀਆਂ ਸੀਗੀਆਂ, ਵੈਸੇ ਮੈਂ ਵਾਈਪਰ ਵਗੈਰਾ ਦੇ ਨਾਲ ਕਰਦੀ ਨਹੀਂ। ਹੁਣ ਮੈਂ ਨਹਾ ਲਈ ਸੀ ਤੇ ਮੈਂ ਸੋਚਿਆ ਹੁਣ ਬਹਿ ਕੇ ਫੇਰ ਦੁਬਾਰਾ ਪੋਚਾ ਲਾਵਾਂ, ਤੇ ਮੈਂ ਵਾਈਪਰ ਦੇ ਨਾਲ ਹੀ ਪਹਿਲਾਂ ਮੈਂ ਵਾਈਪਰ ਦੇ ਨਾਲ ਉਹ ਇਕੱਠਾ ਕੀਤਾ, ਹਨਾ, ਮਿੱਟੀ ਜੋ ਵੀ ਸੀਗੀ ਤੇ ਉਹਦੇ ਨਾਲ ਪੂਰੀ ਤਰ੍ਹਾਂ ਹੋ ਨਹੀਂ ਰਹੀ ਸੀ। ਤੇ ਫਿਰ ਮੈਂ ਗਿੱਲਾ ਪੋਚਾ ਕਰਕੇ ਉਹਦੇ ਨਾਲ ਲਾਈ, ਮਸਾਂ ਹੀ ਦਾਗ ਜੇ ਲਏ ਹੈ ਨਾ। ਪਿੱਛੋਂ ਥੋੜ੍ਹੀ ਦਿੱਕਤ ਹੋ ਜਾਂਦੀ ਹੈਗੀ ਹੈ। ਜੇ ਪਹਿਲਾਂ ਜਦੋਂ ਆਪਾਂ ਕਰਦੇ ਹੈਗੇ ਇੱਕ ਵਾਰੀ, ਉਦੋਂ ਜ਼ਿਆਦਾ ਸੋਹਣੀ ਸਫਾਈ ਹੁੰਦੀ ਹੈਗੀ। ਜਦੋਂ ਦੁਬਾਰਾ ਕੋਈ ਚੀਜ਼ ਲੱਗ ਜਾਂਦੀ ਹੈ ਨਾ, ਫਿਰ ਤਾਂ ਬਹੁਤ ਔਖਾ ਹੋ ਜਾਂਦਾ ਹੈਗਾ। ਇੱਕ ਅੱਜ ਧੁੰਦ ਬਹੁਤ ਪੈ ਰਹੀ ਹੈ, ਨਜਾਇਜ਼ ਹੀ ਅਜੀਬ ਜਿਹੀ ਧੁੰਦ ਪੈ ਰਹੀ ਹੈ ਤੇ ਸੁੱਕ ਹੀ ਨਹੀਂ ਰਿਹਾ ਕੁਛ। ਮੈਂ ਅੰਦਰੋਂ ਵੀ ਸਾਰਾ ਪੱਖੇ ਲਾ ਲਾ ਕੇ ਸੁਕਾਇਆ ਸੀਗਾ। ਤੇ ਲਓ ਜੀ, ਇੱਥੇ ਆਪਾਂ ਵੇਟ ਕਰਦੇ ਸੀ ਮੇਰੇ ਬ੍ਰਦਰ ਦੀ। ਅਸੀਂ ਜਾਣਾ ਸੀਗਾ ਬਾਹਰ, ਇੱਕ ਦੋ ਕੰਮ ਸੀਗੇ, ਬੈਂਕ ਦਾ ਕੰਮ ਸੀ ਇੱਕ, ਇੱਕ ਸੀਗਾ BSNL ਦੇ ਦਫ਼ਤਰ ਜਾਣਾ ਸੀਗਾ ਹੈ ਨਾ। ਫੋਨ ਇੱਕ ਸਿਮ ਮੰਮੀ ਵਾਲਾ ਚੱਲ ਨਹੀਂ ਰਿਹਾ, ਪਤਾ ਨਹੀਂ ਉਹਨੂੰ ਕੀ ਦਿੱਕਤ ਆ ਗਈ ਸੀਗੀ। ਮੈਂ ਸੋਚਿਆ ਸੀ ਚਲੋ ਇੱਕ ਮੈਂ ਵੀ ਨਵਾਂ ਨੰਬਰ ਲੈ ਲੈਂਦੀ ਹਾਂ ਹੈ ਨਾ BSNL ਦਾ, ਕਾਫੀ ਸਸਤੇ ਸੁਸਤੇ ਪੈਕ ਹੁੰਦੇ ਆ, ਜਾ ਕੇ ਦੇਖਦੀ ਹਾਂ ਵੀ ਕੀ ਔਫਰ ਹੈ। ਤੇ ਇੱਥੇ ਥੋੜ੍ਹਾ ਜਿਹਾ ਟਾਈਮ ਸੀ ਮੇਰੇ ਕੋਲ ਤੇ ਮੈਂ ਕੱਲ੍ਹ ਨੂੰ ਜਾਣਾ ਹੈਗਾ ਸੀ ਫੰਕਸ਼ਨ 'ਤੇ ਕਿਤੇ ਸਕੂਲ ਦਾ। ਜਿਹੜੇ ਸਕੂਲ ਮੈਂ ਪਹਿਲਾਂ ਟੀਚ ਕਰਦੀ ਸੀ ਤੇ ਹਾਰਦਿਕ ਵੀ ਉੱਥੇ ਪੜ੍ਹਦਾ ਸੀ, ਹੈ ਤਾਂ ਉਹ ਛੋਟੇ ਬੱਚਿਆਂ ਵਾਲਾ ਸਕੂਲ। ਮੈਂ ਇਹਨੂੰ ਪਲੇ ਵਿੱਚ ਪਾਇਆ ਸੀ ਤੇ ਮੈਂ ਇਹਦੇ ਨਾਲ ਹੀ ਜਾਣ ਲੱਗ ਪਈ ਸੀ, ਮੈਂ ਘਰੇ ਫ੍ਰੀ ਸੀਗੀ ਤੇ ਉਹਨਾਂ ਨੇ ਮੈਨੂੰ ਇਨਵਾਈਟ ਕੀਤਾ ਸੀਗਾ, ਛੋਟੇ ਬੱਚਿਆਂ ਦਾ ਫੰਕਸ਼ਨ ਹੈ ਵੀ ਕੱਲ੍ਹ ਬਸੰਤ ਪੰਚਮੀ ਵੀ ਹੈ ਤੇ ਐਨੂਅਲ ਫੰਕਸ਼ਨ ਵੀ ਹੈ, ਵੀ ਚਲੋ ਤੁਸੀਂ ਆ ਜਿਓ ਹੈ ਨਾ, ਮੈਂ ਤੇ ਹਾਰਦਿਕ ਜਾਵਾਂਗੇ। ਤੇ ਮੈਂ ਸੋਚਿਆ ਸੀ ਚਲੋ ਪਹਿਲਾਂ ਹੀ ਕੱਪੜੇ ਜਿਹੜੇ ਰੈਡੀ ਕਰਕੇ ਰੱਖ ਲਾਂ ਹੈ ਨਾ, ਕੱਲ੍ਹ ਨੂੰ ਸੰਡੇ ਆ, ਵੈਸੇ ਵੀ ਕੰਮ ਬਹੁਤ ਹੁੰਦੇ ਆ ਸੰਡੇ ਵਾਲੇ ਦਿਨ ਤਾਂ। ਤੇ ਮੈਂ ਇੱਥੇ ਕੱਪੜੇ ਸਿਲੈਕਟ ਕਰਦੀ ਸੀ, ਮੈਂ ਕਿਹਾ ਚਲੋ ਨਾਲੇ ਤਾਂ ਮੈਂ ਦੇਖਦੀ ਹਾਂ ਵੀ ਕਿਹੜਾ ਸੂਟ ਪਾ ਕੇ ਆਉਣਾ। ਫਿਰ ਮੈਂ ਸੋਚਿਆ ਵੀ ਬਸੰਤ ਹੈ ਤੇ ਚਲੋ ਯੈਲੋ ਹੀ ਕਿਉਂ ਨਾ ਪਾਇਆ ਜਾਵੇ ਹੈ ਨਾ, ਬਹੁਤ ਟਾਈਮ ਦਾ ਰੱਖਿਆ ਪਿਆ ਸੀਗਾ। ਕਿਤੇ ਜਾਣਾ ਨਹੀਂ ਨਾ ਹੁੰਦਾ ਹੁਣ, ਕੋਈ ਜੋਬ ਜੂਬ ਨਹੀਂ ਕਰਦੇ ਹੈਗੇ ਤੇ ਕੱਪੜੇ ਇੰਨੇ ਜ਼ਿਆਦਾ ਪਏ ਆ ਵੀ ਹੋਰ ਹੋਰ ਸਵਾਈ ਜਾਈਦੇ ਆ ਤੇ ਪਹਿਲਾਂ ਵਾਲੇ ਉਵੇਂ ਦੇ ਉਵੇਂ ਪਏ ਆ। ਇਹ ਵੀ ਸੂਟ ਨੂੰ ਮੈਨੂੰ ਲੱਗਦਾ ਵੀ ਹੈ ਤਾਂ ਸਿਲਕ ਦਾ ਤੇ ਇਹਨੂੰ 4-5 ਸਾਲ ਹੋ ਗਏ ਹੋਣੇ ਆ। ਇਹ ਸੀਗਾ ਲੋਕਡਾਊਨ ਤੋਂ ਬਾਅਦ 'ਚ ਬਣਾਇਆ ਸੀ, ਸਮਝ ਲਾ ਨਾ 3, 4, 5 ਸਾਲ ਤਾਂ ਹੋ ਗਏ ਹੋਣੇ ਹੈਗੇ ਇਹਨੂੰ। ਤੇ ਇਹ ਵਿਚਾਰਾ ਪੈਂਦਾ ਹੈਗਾ ਜਦੋਂ ਕਿਸੇ ਦੀ ਹਲਦੀ ਹੁੰਦੀ ਹੈ ਉਸ ਟਾਈਮ 'ਤੇ ਹੈ ਨਾ, ਆਪਾਂ ਬਟਨਾਂ ਲਾਉਂਦੇ ਹਾਂ, ਜਿਵੇਂ ਸਾਰਿਆਂ ਦੇ ਯੈਲੋ ਪਾਏ ਹੁੰਦੇ ਆ, ਬਸ ਉੱਦਣ ਹੀ ਪਾਇਆ ਜਾਂਦਾ ਹੈਗਾ। ਤੇ ਹਾਰਡਲੀ ਸਾਲ ਦੇ ਵਿੱਚ ਆਪਾਂ ਇੱਕ ਦੋ ਵਾਰੀ ਜਾ ਆਉਂਦੇ ਹਾਂ ਕਿਸੇ ਦੀ ਹਲਦੀ 'ਤੇ ਹੈ ਨਾ। ਸਾਰਿਆਂ ਦੀ ਤਾਂ ਆਪਣੇ ਤੋਂ ਹਲਦੀ ਜਾਗੋ ਤੋਂ ਵੀ ਨਹੀਂ ਜਾਇਆ ਜਾਂਦਾ ਹੈਗਾ ਹੈ ਨਾ, ਵੀ ਇੱਕ ਦੋ ਵਾਰੀ ਵਿਚਾਰਾ ਪੈਂਦਾ ਹੈਗਾ ਤੇ ਉਵੇਂ ਪਿਆ ਰਹਿੰਦਾ। ਤੇ ਕਈ ਸੂਟ ਤਾਂ ਇਹੋ ਜਿਹੇ ਹੁੰਦੇ ਆ ਵੀ ਜਿਹੜੇ ਆਪਾਂ ਕੱਢੇ ਵੀ ਨਹੀਂ ਹੁੰਦੇ, ਆਪਾਂ ਹੋਰ ਬਣਾਈ ਜਾਂਦੇ ਹਾਂ ਹੈ ਨਾ। ਤੇ ਲਓ ਜੀ, ਬੈਂਕ ਦੇ ਵਿੱਚ ਆਪਾਂ ਨੂੰ ਥੋੜ੍ਹਾ ਹੀ ਟਾਈਮ ਲੱਗਾ ਕਿਉਂਕਿ ਆਪਣਾ ਕੰਮ ਹੋਇਆ ਨਹੀਂ ਤੇ ਆਪਾਂ ਗੇੜਾ ਦੇ ਕੇ ਮੁੜ ਆਏ ਹੈ ਨਾ। ਤੇ ਅੱਗੇ ਜਾ ਰਹੇ ਸੀਗੇ ਆਪਾਂ ਦਫ਼ਤਰ ਦੇ ਵਿੱਚ, BSNL ਦਾ ਦਫ਼ਤਰ ਕਾਫੀ ਦੂਰ ਰਹਿ ਜਾਂਦਾ ਹੈਗਾ ਇੱਧਰਲੀ ਸਾਈਡ ਤੋਂ, ਉਹ ਹੋਰ ਰੋਡ 'ਤੇ ਹੈਗਾ, ਪੁਲ ਟੱਪ ਕੇ ਜਾਣਾ ਪੈਂਦਾ। ਤੇ ਇਹ ਹੈਗਾ BSNL ਵਾਲਿਆਂ ਦਾ ਦਫ਼ਤਰ, ਸਰਕਾਰੀ ਦਫ਼ਤਰ ਹੁੰਦੇ ਆ ਇਹ। ਇਹਨਾਂ ਦੀਆਂ ਸਕੀਮਾਂ ਜਿਹੀਆਂ ਵੀ ਲਾਈਆਂ ਪਈਆਂ ਦੇਖੋ ਹੈ ਨਾ, ਕਾਫੀ ਖੁੱਲ੍ਹਾ ਹੈ ਦਫ਼ਤਰ ਤਾਂ, ਉੱਪਰ ਵੀ ਬਿਲਡਿੰਗ ਬਣੀ ਹੋਈ ਸੀਗੀ। ਤੇ ਮੈਂ ਅੱਗੇ ਇਹਨਾਂ ਦੀ ਸਕੀਮਾਂ ਦੀ video ਬਣਾਉਣ ਲੱਗੀ ਤੇ ਮੈਨੂੰ ਇਹ ਕਹਿਣ ਲੱਗ ਪਏ ਵੀ ਅਲਾਊਡ ਨਹੀਂ ਹੁੰਦਾ, ਕਈ ਵਾਰੀ ਪੁੱਛ ਕੇ video ਬਣਾਈ ਦੀ ਹੁੰਦੀ ਹੈ। ਪਰ ਦੇਖੋ ਇਹਨਾਂ ਦੇ ਆਫਰ ਜੇ ਲਾਏ ਹੋਏ ਸੀਗੇ, ਆਫਰ ਦੀ ਤਾਂ ਕਾਫੀ ਜ਼ਿਆਦਾ ਨਵੇਂ ਲੱਗੇ ਮੈਨੂੰ ਇਹ ਆਫਰ। ਜਿਵੇਂ ਇਹਨਾਂ ਦਾ ਟੀਵੀ ਵਗੈਰਾ ਵੀ ਚੱਲਦਾ, ਮੈਨੂੰ ਨਹੀਂ ਪਤਾ ਸੀਗਾ ਵੀ ਇਹਨਾਂ ਦੇ ਆਹ ਟੀਵੀ ਵਗੈਰਾ ਦੀ ਜੋ ਵੀ ਹੈਗੀ ਹੈ ਇਹਨਾਂ ਦੀ ਆਈ ਹੋਈ ਹੈ ਆਹ ਸਕੀਮ ਵਗੈਰਾ, ਹੈ ਨਾ। ਅਤੇ ਨੰਬਰ ਵੀ ਸਾਨੂੰ ਨਾ ਇੱਥੋਂ 5G ਮਿਲ ਗਿਆ ਸੀਗਾ। ਚਲੋ ਇਹ ਸਾਡਾ ਕੰਮ ਹੋ ਗਿਆ ਸੀ ਅਤੇ ਹੁਣ ਅਸੀਂ ਵਾਪਸ ਆ ਰਹੇ ਸੀ ਘਰੇ। ਅਤੇ ਚਲੋ ਜੀ, ਇੱਥੇ ਕਰਦੇ ਹੈਗੇ video the and. ਅਤੇ video ਥੋੜ੍ਹੀ ਜਿਹੀ ਵੀ ਸੋਹਣੀ ਲੱਗੀ ਹੋਵੇ, ਵਧੀਆ ਲੱਗੀ ਹੋਵੇ ਤਾਂ ਕਮੈਂਟ ਕਰਨਾ, ਲਾਈਕ ਸ਼ੇਅਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਕਿਸੇ ਨਵੀਂ video ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।